ਆਂਦਾ ਮੈਂ ਆਪਣੇ ਵੱਡਿਆਂ ਦਾਦਿਆਂ ਬਾਬਿਆਂ ਦੇ ਕੋਲੋਂ ਬਾਬਾ ਬੋਤਾ ਸਿੰਘ ਦੀ ਸਾਖੀ ਸੁਣੀ ਆ। ਉਹ ਲਿਖਦਾ, ਸਾਖੀ ਬੋਤਾ ਸਿੰਘ ਕੀ ਮੈਂ ਸੁਣੀ ਰਤਨ ਸਿੰਘ ਕਾਨ, ਉਹ ਸਿੰਘਣ ਕੀ ਨਿੰਦਿਆ ਸੁਣਤ ਜਿਨ ਕੀਨੋ ਸੀਸ ਕੁਰਬਾਨ। ਜਤੀ ਸਭੀ ਤੋਂ ਪਰਨ ਕੋ ਪੂਰੋ, ਗੁਰ ਕੋ ਸੇਵਕ ਦਿਲ ਕੋ ਸੂਰੋ। ਮਾਝੇ ਮੇਥੋ ਤਾ ਕੋ ਗ੍ਰਾਮ, ਬੋਤਾ ਸਿੰਘ ਤਾਸ ਕੋ ਨਾਮ। ਜਬੇ ਦੀਏ ਥੇ ਸਿੰਘ ਬੋ ਮਾਰ, ਦਿਸੇ ਨਾ ਸੁਣੀਏ ਮਹੀਨੇ ਚਾਰ। ਕਹੇ ਸਿੰਘ ਸਭ ਮਰਗਲ ਗਏ, ਉਹ ਤੁਰਕਨ ਸਿੰਘ ਖਪਾਏ ਸੁਦੈ। ਬੋਤਾ ਸਿੰਘ ਕੋ ਵਖ ਰਿਓ, ਕਿਨੇ ਫਿਰਤੇ ਦੇਖ ਲਿਓ, ਦੇਖਤ ਹੀ ਅਚੰਭੋ ਪਇਓ, ਕਹਾ ਸਿੱਖ ਜੇ ਜੀਵਤ ਰਹਿਓ। ਉਹਨੇ ਆਖਿਆ, ਓਏ ਸਿੰਘ ਤੇ ਸਾਰੇ ਜਗਰੀਏ ਨੇ ਮਾਰਤੇ ਆ, ਇਹ ਨਿਹੰਗ ਸਿੰਘ ਕਿਧਰੋਂ ਆ ਗਿਆ?
ਵਾਹ ਵਾਹ।
ਉਹਨੇ ਆਖਿਆ, ਇਹ ਕੋਈ ਸਿੰਘ ਨਹੀਂਗਾ, ਇਹ ਤੇ ਕਲੰਕ ਲੱਗਦਾ ਕੋਈ ਸਿੰਘਾਂ ਦੇ ਨਾਂ ਤੇ ਧੱਬਾ ਵਾ, ਬੇਰੂਪੀਆ ਲੱਗਦਾ ਕੋਈ। ਜਦੋਂ ਬੋਤਾ ਸਿੰਘ ਦੇ ਕੰਨਾਂ ਵਿੱਚ ਇਹ ਬੋਲ ਪਏ ਨਾ, ਉਹਨੇ ਆਖਿਆ ਸਿੰਘ ਇਹੋ ਜਿਹੇ ਨਹੀਂ ਹੁੰਦੇ। ਬੋਤਾ ਸਿੰਘ ਨੇ ਜਿਉਂ ਸੁਣੀ, ਰਹੋ ਤਹਾਂ ਹੀ ਖਲੋਏ, ਓ ਜਨ ਕਰ ਬਿੱਛੂ ਡੰਕ ਲਗਿਓ, ਲਗੀ ਬੋਲੀ ਸਿੰਘ ਸੋਏ। ਸਿੰਘ ਨੂੰ ਇਸ ਤਰ੍ਹਾਂ ਬੋਲੀ ਵੱਜੀ ਉਹ ਜਿਸ ਤਰ੍ਹਾਂ ਕੋਈ ਬਿੱਛੂ ਡੰਗ ਮਾਰਦਾ। ਸਿੰਘ ਚਿੱਤ ਜੇ ਨਿਸ਼ਚੇ ਧਾਰੀ ਤੇ ਸੀਸ ਲੱਗੇ ਬਿਨ ਗੱਲ ਨਾ ਕਾਰੀ। ਉਹਨੇ ਆਖਿਆ ਜੇ ਕਿਤੇ ਇੱਥੇ ਹੁਣ ਸਿਰ ਧੜ ਦੀ ਬਾਜੀ ਨਾ ਲਾ ਲਈਏ ਤੇ ਫਿਰ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਕੀ ਹੋਇਆ? ਉਹਨੇ ਆਪਣੇ ਨਾਲ ਦੇ ਭਰਾ ਬਾਬਾ ਗਰਜਾ ਸਿੰਘ ਨਾਲ ਸਲਾਹ ਕੀਤੀ। ਉਹ ਬਾਬਾ ਗਰਜਾ ਸਿਆ, ਇਹ ਤੁਰਕਾਂ ਦੀ ਫੌਜ ਕੀ ਆਂਦੀ ਆ? ਇਹ ਆਂਦੇ ਵੀ ਖਾਲਸਾ ਖਤਮ ਹੋ ਗਿਆ। ਉਹਨੇ ਆਖਿਆ ਹਰਗਿਜ਼ ਨਹੀਂ। ਦਵੇਂ ਸੂਰਮੇ ਛਾਲਾਂ ਮਾਰਦੇ ਤੁਰਕਾਂ ਦੇ ਸਾਹਮਣੇ ਆਏ। ਕੀ ਬੋਲਦੇ ਜੋ ਕੱਚਿਓ ਪਿੱਲਿਓ, ਗੁਰੂ ਗੋਬਿੰਦ ਸਿੰਘ ਦਾ ਖਾਲਸਾ ਖਤਮ ਹੋ ਗਿਆ? ਉਹਨਾਂ ਆਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਖਾਲਸੇ ਦਾ ਜਨਮ ਦਿਨ ਆ ਸਕਦਾ ਪਰ ਮਰਨ ਦਿਨ ਕਦੇ ਨਹੀਂ ਆ ਸਕਦਾ।
ਵਾਹ ਵਾਹ।
ਉਹਨਾਂ ਕੇਸਰੀ ਨਿਸ਼ਾਨ ਸਾਹਿਬ ਝੁਲਾ ਕੇ ਨਾਰਾ ਲਾਇਆ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ।
ਖਾਲਸਾ ਕੋਈ।
ਉਹਨਾਂ ਆਖਿਆ ਸੇ ਖਾਲਸੇ ਨੇ ਰਾਜ ਕਾਇਮ ਕਰ ਲਿਆ ਜੇ, ਜਿੰਨੇ ਵੀ ਇੱਥੋਂ ਜਾਣਾ ਨਾ ਉਹ ਖਾਲਸੇ ਨੂੰ ਵਸੂਲ ਦੇ ਕੇ ਜਾਓ, ਚੁੰਗੀ ਦੇ ਕੇ ਜਾਓ, ਜਗ੍ਹਾ ਦੇ ਕੇ ਜਾਓ। ਘੜੀ ਕੁ ਪਹਿਲੋਂ ਆਂਦੇ ਸੀ ਨਾ ਵੀ ਖਾਲਸਾ ਖਤਮ ਹੋ ਗਿਆ, ਕਹਿੰਦੇ ਅੱਲਾ ਮੀਆਂ ਅੱਜ ਕਿਤੇ ਇਹਨਾਂ ਨਿਹੰਗਾਂ ਸਿੰਘਾਂ ਤੋਂ ਬਚਾ ਲਾ, ਮੁੜ ਕੇ ਨਹੀਂ ਇਸ ਪੱਗ ਡੰਡੀ ਤੇ ਆਉਂਦੇ।
ਵਾਹ ਵਾਹ।
ਲੀਕਾਂ ਕੱਢ ਕੇ ਮਾਫੀਆਂ ਮੰਗ ਕੇ ਜੇਬਾਂ ਢੇਰੀ ਕਰਕੇ ਤੁਰਨ ਲੱਗੇ। ਬਾਬਾ ਬੋਤਾ ਸਿੰਘ ਜਿਹੜੇ ਘੜੀ ਕੁ ਪਹਿਲੋਂ ਆਂਦੇ ਸੀ ਵੀ ਖਾਲਸਾ ਖਤਮ ਹੋ ਗਿਆ, ਗੁਰੂ ਕੇ ਸਿੱਖੋ ਬਾਬਾ ਬੋਤਾ ਸਿੰਘ ਗਰਜਾ ਸਿੰਘ
ਹਾਂ ਹਾਂ
ਟੋਲ ਪਲਾਜ਼ਾ ਲਿਆ ਸੀ, ਆਨਾ ਗੱਡਾ ਤੇ ਪੈਸਾ ਖੋਤਾ। ਉਹਨਾਂ ਆਖਿਆ ਬਾਬਾ ਜੀ ਜਿਹਦੇ ਕੋਲ ਪੈਸਾ ਨਾ ਹੋਵੇ, ਉਹ ਆਂਦੇ ਉਹ ਬਾਬਾ ਗਰਜਾ ਸਿੰਘ ਨਾਲ ਗੱਲ ਕਰੋ। ਬਾਬਾ ਗਰਜਾ ਸਿੰਘ ਗਏ, ਬਾਬਾ ਜੀ ਸਾਡੇ ਕੋਲ ਪੈਸੇ ਨਹੀਂ। ਆਖਿਆ ਪੰਜ ਪੰਜ ਟੰਬੇ ਤੁਹਾਨੂੰ ਪੈਣਗੇ। ਤੇ ਸਲੋਤਰ ਕਿਹੜਾ ਗੁਰੂ ਕੇ ਸਿੱਖੋ ਹੌਲਾ ਸੀ, ਬੇਰੀ ਦਾ ਡੰਡਾ ਵੱਢਿਆ ਸੀ।
ਇੱਕ ਹੈ ਗਿੱਲਾ, ਇੱਕ ਹੈ ਖੂਹੀ ਵਾਲਾ। ਉਹਨੇ ਆਖਿਆ, ਬਾਬਾ ਪੰਜ ਕਿਨੇ ਸਣੇ ਦੇ ਇੱਕ ਨਾ ਜਾਨ ਨਿਕਲ ਜਾਣੀ ਆ।
ਵਾਹਿਗੁਰੂ
ਲਾਗਲਾਂ ਦਾ ਮੁਹੰਮਦੀਨਾ ਇੱਥੇ ਪੈਸੇ ਪੈਸੇ ਦੇ ਦੇ ਤੇ ਉੱਥੇ ਜਾ ਕੇ ਮੈਂ ਦਸ ਗੁਣਾ ਲੈ ਲਈ, ਇਹਨਾਂ ਕੋਲ ਜਾ ਕੇ ਨਾ ਜਾਨ ਬਚਾ।
ਵਾਹਿਗੁਰੂ।
ਗੁਰੂ ਕੇ ਸਿੱਖੋ ਲੀਕਾਂ ਕੱਢ ਕੇ ਮਾਫੀਆਂ ਮੰਗ ਕੇ ਤੁਰਨ ਲੱਗੇ ਤੇ ਕਹਿਣ ਲੱਗੇ, ਬਾਬਾ ਜੀ ਇੱਕ ਸਰਕਾਰੀ ਪਰਚੀ ਵੀ ਹੁੰਦੀ ਆ। ਉਹਨੇ ਆਖਿਆ, ਪਰਚੀ ਨਹੀਂ, ਤੈਨੂੰ ਪਰਚਾ ਦਿੰਨੇ ਆ। ਬਾਬਾ ਬੋਤਾ ਸਿੰਘ ਨੇ ਇੱਕ ਚਿੱਠੀ ਲਿਖ ਕੇ ਭੇਜੀ ਜਿਹਦੇ ਉੱਤੇ ਲਿਖਿਆ ਸੀ, ਮੈਂ ਹਾਂ ਸਿੰਘ ਬੋਤਾ, ਹੱਥ ਵਿੱਚ ਮੋਟਾ ਸੋਟਾ, ਲਵਾਂ ਜਗਾਤ ਆਨਾ ਗੱਡਾ ਤੇ ਪੈਸਾ ਖੋਤਾ।
ਵਾਹ ਵਾਹ। ਬੋਤਾ, ਵਾਹ ਵਾਹ, ਵਾਹ।
ਉਹ ਤੂੰ ਨਲਾਇਕ ਖੋਤਾ, ਤੇਥੋਂ ਰਾਜ ਨਹੀਂ ਹੋਤਾ, ਤੂੰ ਜਾਏਗਾ ਦਰਗੇ ਰੋਤਾ, ਤੂੰ ਕਹਿ ਦੀਂ ਭਾਬੀ ਖਾਨੋ ਨੂੰ ਤੇਰਾ ਦੇਵਰ ਸਿੰਘ ਹੈ ਬੋਤਾ।
ਬੋਤਾ।
ਭਾਬੀ ਖਾਨੋ ਕਿਉਂ ਗਿਆ?
ਹਾਂ,
ਬਾਬਾ ਬੋਤਾ ਸਿੰਘ ਦੇ ਪਿੰਡ ਪੜਾਣੇ ਵਿਖੇ ਮਾਝੇ 'ਚ ਵਿਆਹੀ ਹੋਈ ਸੀ, ਇਸ ਕਰਕੇ ਉਹਨੂੰ ਭਾਈਚਾਰੇ ਨੂੰ ਭਾਬੀ ਕਿਹਾ, ਚੜਾਉਣ ਵਾਸਤੇ ਵੀ ਕਿਹਾ। ਜਿਸ ਵੇਲੇ ਚਿੱਠੀ ਲੈ ਕੇ ਜ਼ਕਰੀਏ ਦੇ ਦਰਬਾਰ ਵਿੱਚ ਪਹੁੰਚੇ, ਜ਼ਕਰੀਆ ਸੜਬੜ ਕੇ ਕੋਲੇ ਹੋ ਗਿਆ। ਉਹਨੇ ਆਖਿਆ, ਓਏ ਹੈ ਕਿੰਨੇ ਕੁ ਜਿਨ੍ਹਾਂ ਨੇ ਖਾਲਸਾ ਰਾਜ ਕਾਇਮ ਕਰ ਲਿਆ? ਉਹਨਾਂ ਆਖਿਆ, ਹਾਕਮ ਸਾਹਿਬ ਹੈਗੇ ਤੇ ਸਿਰਫ ਆ ਦੋ ਹੀ, ਪਰ ਆਪਣੇ ਆਪ ਨੂੰ ਉਹ ਢਾਈ ਲੱਖ ਖਾਲਸਾ ਫੌਜ ਤੋਂ ਆਉਂਦੇ ਢਾਈ ਲੱਖ।
ਵਾਹ ਵਾਹ।
ਇਹ ਨਿਹੰਗਾਂ ਸਿੰਘਾਂ ਦੇ ਬੋਲੇ ਆ। ਗੁਰੂ ਕੇ ਸਿੱਖੋ, ਪੁਰਾਤਨ ਸਿੰਘਾਂ ਦਾ ਕਿਹੋ ਜਿਹਾ ਜੀਵਨ ਸੀ।
ਵਾਹਿਗੁਰੂ।
ਅੱਜ ਸੇਧ ਲੈ ਕੇ ਜਾਣੀ ਆ, ਉਹ ਜੰਗਲਾਂ ਵਿੱਚ ਰਹਿਣਾ, ਮੜਿਆਂ ਦੇ ਬੇਰ ਖਾਣੇ, ਗੰਨੇ ਚੂਪ ਕੇ ਗੁਜ਼ਾਰਾ ਕਰ ਲੈਣਾ, ਪਰ ਉਦੋਂ ਨਿਤ ਨੇਮ ਗੁਰੂ ਕੇ ਸਿੱਖਾਂ ਨੂੰ ਜ਼ਬਾਨੀ ਕੰਠ ਸੀ।
ਵਾਹ। ਵਾਹਿਗੁਰੂ ਜੀ।
ਹੁਣ ਪੱਖੇ, ਕੂਲਰ, ਹੀਟਰ, ਮੋਟਰ, ਕਾਰਾਂ, ਬੈਂਕ ਬੈਲੈਂਸ ਸਭ ਕੁਝ ਮਨੁੱਖ ਕੋ ਵਾਧੂ ਆ, ਫੈਸਿਲਿਟੀ ਦਾ ਸਾਰਾ ਹੀ ਸਮਾਨ ਕੋਲ ਆ, ਪਰ ਸਵੇਰ ਤੋਂ ਲੱਗ ਕੇ ਸ਼ਾਮ ਤੱਕ ਬੰਦਾ ਕਰਲਾਉਂਦਾ ਵਿਲਕਦਾ। ਕਾਰਨ ਕੀ ਆ? ਕੁਝ ਘਰਾਂ ਨੂੰ ਛੱਡ ਕੇ ਸਾਡੇ ਘਰਾਂ 'ਚ ਨਿਤ ਨੇਮ ਨਹੀਂ ਰਹਿ ਗਿਆ। ਤੇ ਮਹਾਰਾਜ ਕਹਿੰਦੇ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਲਾਏ, ਕਤਕ ਕਰਮ ਕਮਾਵਣੇ, ਦੋਸ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ।
ਜੋ ਪੱਕਾ ਬਿਲ ਲਾਏ, ਦੋਸ ਨਾ ਪਰਮੇਸ਼ਰ ਤੇ ਸਭੇ ਰੋਗ।
ਸਿੰਘੋ, ਅੱਜ ਜਾ ਕੇ ਪ੍ਰਣ ਕਰਿਓ ਕਿ ਜ਼ਿੰਦਗੀ 'ਚ ਇਹੋ ਜਿਹਾ ਕੋਈ ਵੀ ਨਿਭਾਗਾ ਦਿਨ ਸਾਡਾ ਨਾ ਆਵੇ ਜਿੱਦਣ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਉਸ ਵਾਹਿਗੁਰੂ ਦੀ ਸਿਫਤ ਸਲਾਹ ਵਿੱਚ ਨਾ ਜੁੜੀਏ। ਗੁਰੂ ਨਾਨਕ ਮਹਾਰਾਜ ਦੇ ਪਾਵਨ ਬਚਨ ਹਨ, ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਮਹਾਰਾਜ ਤੇਰੇ ਗਾੜੀ ਕਿਹੜੀ ਚੀਜ਼ ਰੱਖੀ ਜਿੰਨਾ ਤੇਰਾ ਦਰਬਾਰ ਦੱਸੇ, ਦਰਬਾਰ ਦੱਸੇ। ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ।
ਚਿੱਤ।
ਕਿਹੜੇ ਮੂੰਹੋਂ ਬੋਲ ਬੋਲੀਏ ਜਿਹਨੂੰ ਸੁਣ ਕੇ ਤੂੰ ਸਾਨੂੰ ਪਿਆਰ ਕਰੇ। ਤੇ ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ।
ਵਾਹਿਗੁਰੂ। ਸੱਚ ਨਾਉ।
ਅੰਮ੍ਰਿਤ ਵੇਲਾ ਜਿਹੜਾ ਉਸ ਪਰਮੇਸ਼ਰ ਦੀਆਂ ਵਡਿਆਈਆਂ ਕਰਨ ਦਾ ਵੇਲਾ ਹੁੰਦਾ।
ਵਾਹ ਵਾਹ।
ਹਰ ਸਾਲ ਗੁਰਮਤਿ ਸਮਾਗਮ ਮੈਨੂੰ ਪਤਾ ਲੱਗਾ ਮਹਾਂਪੁਰਸ਼ਾਂ ਦੀ ਜਾਂਚ ਮਨਾਇਆ ਜਾਂਦਾ। ਗੁਰੂ ਕੇ ਸਿੱਖੋ ਜੋ ਸੁਣ ਕੇ ਜਾਣਾ ਵੀ ਅਸੀਂ ਸੁਣਿਆ ਕੀ ਤੇ ਉਹਦੀ ਮੁੜ ਕੇ ਕਮਾਈ ਕਰਨੀ ਆ।
ਵਾਹ।
ਅਸੀਂ ਸਿੱਖ ਬਣ ਕੇ ਆਏ ਤੇ ਗੁਰਸਿੱਖ ਦੀ ਮੰਜ਼ਿਲ ਤੇ ਪਹੁੰਚਣਾ। ਤੇ ਗੁਰਸਿੱਖ ਕਿਹਨੂੰ ਆਂਦੇ ਆ?
ਵਾਹ ਵਾਹ।
ਭਾਈ ਗੁਰਦਾਸ ਜੀ ਦੇ ਬੜੇ ਸੁੰਦਰ ਬਚਨ ਹਨ। ਗੁਰਸਿੱਖ ਭਲਕੇ ਉੱਠ ਕੇ ਅੰਮ੍ਰਿਤ ਵੇਲੇ ਸਰ ਨਾ ਵੰਦਾ, ਗੁਰ ਕੇ ਬਚਨ ਉਚਾਰ ਕੇ ਧਰਮਸਾਲ ਦੀ ਸੁਰਤ ਕਰਨ ਦਾ, ਕਿਰਤ ਵਿਰਤ ਕਰ ਧਰਮ ਦੀ ਲੈ ਪ੍ਰਸ਼ਾਦ ਆਣ ਵਰਤੰਦਾ, ਗੁਰ ਸਿੱਖਾਂ ਨੂੰ ਦੇ ਕਰ ਪਿੱਛੋਂ ਬਚਿਆ ਆਪ ਖਵੰਦਾ, ਕਲੀ ਕਾਲ ਪ੍ਰਗਾਸ ਕਰ ਗੁਰ ਚੇਲਾ ਚੇਲਾ ਗੁਰ ਸੰਦਾ, ਗੁਰਮੁਖ ਗਾਡੀ ਰਾਹੋ ਚਲੰਦਾ।
ਅੰਮ੍ਰਿਤ। ਗੁਰ ਗੁਰਮੁਖ ਰੱਖ।
ਤੋ ਕੈਸਾ ਪ੍ਰੀਤ ਪੁਰਾਤਨ ਸਿੰਘਾਂ ਦਾ ਜੀਵਨ ਸੀ, ਸਾਨੂੰ ਉਹਨਾਂ ਦੇ ਜੀਵਨ ਤੋਂ ਸੇਧ ਲੈਣੀ ਚਾਹੀਦੀ ਆ।
ਵਾਹ ਵਾਹ।
ਉਹ ਸੂਰਮੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ। ਜਦੋਂ ਜ਼ਖਰੀਏ ਨੇ ਸੁਣਿਆ ਅੱਗ ਲੱਗੀ, ਜਲਾਲਦੀਨ ਜਰਨੈਲ ਨੂੰ ਆਖਿਆ ਵੀ ਮਨ ਮਰਜ਼ੀ ਦੀ ਫੌਜ ਲੈ ਜਾ, ਉਹਨਾਂ ਦਵਾਂ ਨੂੰ ਜਿੰਦਾ ਜਾਂ ਮੁਰਦਾ ਮੇਰੇ ਦਰਬਾਰ 'ਚ ਪੇਸ਼ ਕੀਤਾ ਜਾਵੇ।
ਵਾਹ। ਵਾਹਿਗੁਰੂ।
ਸੌ ਜਵਾਨ ਤੇ ਇਲਾਕੇ ਦੀਆਂ ਧਾੜਾਂ ਲੈ ਕੇ ਜੈ ਅਲੀ ਜੈ ਅਲੀ ਦੇ ਨਾਰੇ ਲਾਉਂਦਾ ਜਿਸ ਵੇਲੇ ਨੂਰ ਦੀ ਸਰਾਂ ਦੇ ਕੋਲ ਪਹੁੰਚਿਆ ਨਾ, ਬਾਬਾ ਬੋਤਾ ਸਿੰਘ ਨੇ ਆਉਂਦੀ ਫੌਜ ਵੇਖ ਕੇ ਇੰਨੀ ਬੁਲੰਦ ਆਵਾਜ਼ ਵਿੱਚ ਜੈਕਾਰਾ ਲਾਇਆ, ਉਹ ਸੌ ਦਾ ਸੌ ਹੀ ਘੋੜਾ ਉੱਥੇ ਰੁਕ ਗਿਆ।
ਹਾਂ। ਵਾਹਿਗੁਰੂ।
ਉਹਨੇ ਆਖਿਆ, ਓਏ ਦੁਹਾਈ ਖੁਦਾ ਦੀ, ਉਹ ਜਿਹਦੀ ਆਵਾਜ਼ ਵਿੱਚ ਇੰਨੀ ਬੁਲੰਦੀ ਆ, ਓਏ ਉਹਦੇ ਜਿਸਮ ਵਿੱਚ ਤਾਕਤ ਕਿੰਨੀ ਹੋਏਗੀ। ਸੌ ਦੀ ਹਿੰਮਤ ਨਹੀਂ ਪਈ। ਬਾਬਾ ਬੋਤਾ ਸਿੰਘ ਨੇ ਆਖਿਆ, ਜੇ ਤੁਸੀਂ ਆਓ ਤਾਂ ਅਸੀਂ ਤੁਹਾਡੇ ਲਈ ਆਉਣ ਲੱਗੇ ਜੀ। ਜਿਸ ਤਰ੍ਹਾਂ ਕੋਈ ਸ਼ੇਰ ਸ਼ਿਕਾਰ ਦੇ ਮਗਰ ਭੱਜਦਾ ਨਾ, ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਇਸ ਤਰ੍ਹਾਂ ਉਹਨਾਂ ਤੁਰਕਾਂ ਦੇ ਮਗਰ ਭੱਜੇ।
ਵਾਹ ਵਾਹ।
ਪਹਿਲਾਂ ਤੇ ਉਹਨਾਂ ਕੋਲ ਜਿਹੜੇ ਸਲੋਤਰ ਸੀ ਨਾ, ਢਾਈ ਢਾਈ ਫੁੱਟ ਦੇ ਡੰਡੇ, ਪਹਿਲਾਂ ਤੇ ਉਹ ਵਗਾਤੇ ਛੱਡੇ। ਫੇਰ ਵਾਹਣ ਚੋਂ ਢੀਮਾਂ ਪੁੱਟ ਲੀਆਂ ਢੀਮਾਂ। ਰਤਨ ਸਿੰਘ ਭੰਗੂ ਉਹਨਾਂ ਢੀਮਾਂ ਦਾ ਵੀ ਜ਼ਿਕਰ ਕਰਦਾ। ਮੋਟੇ ਢੀਮ ਫਿਰ ਸਿੰਘਣ ਚਲਾਈ, ਹੱਥ ਸਿੰਘਣ ਕੇ ਤੁਰਕਨ ਆਈ ਤੇ ਤੁਰਕਨ ਘੋੜੇ
ਹੱਥ ਹਲਾਈ।
ਦੋ ਜਵਾਨਾਂ ਨੇ ਸੌ ਦੇ ਘੋੜੇ ਇਕਰਾਂ ਹਿਲਾ ਕੇ ਰੱਖ ਦਿੱਤੇ।
ਸੱਚ ਹੈ।
ਦੂਰ ਹੋ ਕੇ ਜਲਾਲਦੀਨ ਕਹਿਣ ਲੱਗਾ, ਓ ਬੋਤਾ ਸਿੰਘਾ, ਤੇਰੀ ਇਸੇ 'ਚ ਭਲਾਈ ਆ, ਤੂੰ ਹੱਥ ਖੜੇ ਕਰ ਦੇ ਤੇ ਮੈਂ ਤੈਨੂੰ ਜ਼ਕਰੀਏ ਖਾਂ ਦੇ ਕੋਲ ਮਾਫ ਕਰਾ ਦੂੰਗਾ। ਉਹਨੇ ਆਖਿਆ, ਓਏ ਹੋਵੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਤੇ ਮਾਫੀ, ਓਏ ਤੇ ਸਾਡੇ ਗੱਲ ਹੀ ਨਹੀਂ ਇਸੇ ਆਈ। ਤੁਸੀਂ ਜੇ ਬਹੁਤੇ, ਅਸੀਂ ਆ ਥੋੜੇ। ਉਹ ਜੇ ਕਿਤੇ ਮਰਦਾਂ ਦੇ ਹੱਥ ਜਮਾ ਕੇ ਵੇਖਣੀ ਨਾ, ਸਾਡੇ ਦੋ ਦੇ ਨਾਲ ਜਰਾ ਚਾਰ ਚਾਰ ਕੱਢ। ਉਹਨੇ ਜਦੋਂ ਚੋਣਵੇਂ ਚਾਰ ਚਾਰ ਜਰਨੈਲ ਕੱਢੇ, ਗੁਰੂ ਕਲਗੀਧਰ ਪਾਤਸ਼ਾਹ ਦੇ ਸਿੰਘਾਂ ਨੇ ਪਹਿਲੀ ਸੱਟੇ ਚੋਆਂ ਦਾ ਸਫਾਇਆ ਕਰ ਦਿੱਤਾ। ਉਹਨੇ ਆਖਿਆ ਹੁਣ, ਉਹਨੇ ਆਖਿਆ ਕੱਲੇ ਕੱਲੇ ਹੁਣ ਪੰਜ ਪੰਜ ਕੱਢ। ਜਦੋਂ ਉਹਨੇ ਸਾਬਤ ਸਾਬਤ ਦੁੰਬਾ ਖਾਣ ਵਾਲੇ ਬੁਰਸ਼ਾਂ ਜਿਹਦੇ ਪੰਜ ਪੰਜ ਜਵਾਨ ਕੱਢੇ, ਉਸ ਵੇਲੇ ਕਲਗੀਧਰ ਦਿਆਂ ਸਿੰਘਾਂ ਨੇ, ਰਾਜਨੀਤੀ ਦਿਆਂ ਮਹਿਰ ਸਿੰਘਾਂ ਨੇ, ਰਹਿਤਵਾਨ ਸਿੰਘਾਂ ਨੇ ਜਿਤਨਾ ਪੰਜਾਂ ਪੰਜਾਂ ਦਾ ਸਫਾਇਆ ਕੀਤਾ, ਦਸੀ ਵੀ ਸਾਕੇ ਦੀਆਂ ਲਾਈਨਾਂ ਜਗਰਾਜ ਸਿੰਘ।
ਜਦ ਚਾਟ ਕੇ ਪੰਜ ਗੱਭਰੂ ਤੁਰਕਾਂ ਨੇ ਕੱਲੇ ਸਿੰਘ ਖੜ ਕੇ ਪਿੱਠਾਂ ਜੋੜ ਕੇ ਝੱਟ ਮੋਰਚੇ ਮੱਲੇ, ਸਿੰਘ ਰੋਕਣ ਵਾਲ ਬਚਾ ਕੇ ਫਿਰ ਕਰਦੇ ਹੱਲੇ। ਚਿਰ ਕਾਫੀ ਦੋਵਾਂ ਸਿੰਘਾਂ ਨੇ ਪੰਜ ਗੱਭਰੂ ਠੱਲੇ, ਨਹੀਂ ਅਣਖੀ ਪਿੱਛੇ ਹਟਦੇ ਕੁਝ ਹੋਵੇ ਪੱਲੇ, ਪਰ ਸ਼ੇਰਾਂ ਨਾਲ ਮੁਕਾਬਲਾ ਕੀ ਕੰਨਨ ਗੱਲੇ। ਫਿਰ ਫੁਰਤੀ ਤੇ ਤਲਵਾਰ ਸੀ ਉੱਤੇ ਸਿੰਘਾਂ ਦੇ ਚੱਲੇ, ਉਹਨਾਂ ਪੰਜੇ ਖਾਂਸੀ ਸੁੱਟ ਲਏ ਘੋੜਿਆਂ ਤੋਂ ਥੱਲੇ। ਫਿਰ ਪੈ ਗਈ ਸਾਰੀ ਫੌਜ ਸੀ ਕਰ ਹੱਲਾ ਪਾਰਾ, ਤੇ ਉਧਰ ਦੋਵਾਂ ਸੂਰਿਆਂ ਛੱਡਿਆ ਜੈਕਾਰਾ। ਉੱਥੇ ਗੁੱਥਮ ਗੁੱਥਾ ਹੋ ਗਏ ਤੇ ਲਾਇਆ ਸਾਰਾ, ਉੱਥੇ ਲੁੰਬਰ ਜਦਾ ਹੋ ਗਿਆ ਉਹਦੇ ਵਿਚਕਾਰਾ। ਉੱਥੇ ਖੜ ਖੜ ਤੇਗਾਂ ਚੱਲੀਆਂ, ਜੁੱਧ ਹੋਇਆ ਕਰਾਰਾ, ਤੀਹ ਔਰ ਮਾਰ ਲੈ ਤੁਰਕੜੇ ਬਸ ਸਿੰਘ ਸਰਦਾਰਾਂ। ਉੱਥੇ ਹਾਲ ਦਵਾਈ ਮਚ ਗਈ, ਹੋਇਆ ਗੁਰਦ ਗੁਬਾਰਾ। ਉਹ ਚਿੰਨੂ ਕਾਲ ਦੀ ਪੁੱਤਰੀ ਛੋ ਗਈ ਕਰ ਕਿਆ ਕਿਨਾਰਾ, ਉਹ ਚਿੰਨੂ ਕਾਲ ਦੀ ਪੁੱਤਰੀ ਛੋ ਗਈ ਕਰ ਕਿਆ ਕਿਨਾਰਾ।
ਉਹ ਜਿਹਨੂੰ ਕਾਲ ਦੀ ਪੁੱਤਰੀ ਛੋਹ ਗਈ ਉਹ ਕਰ ਗਿਆ ਕਿਨਾਰਾ। ਜਿਹਨੂੰ ਇੱਕ ਨਾ ਬਾਬਾ ਬੋਤਾ ਸਿੰਘ ਦੀ ਤੇਗ ਵੱਜ ਗਈ ਨਾ, ਮੁੜ ਉਹਨੇ ਪਾਣੀ ਨਹੀਂ ਮੰਗਿਆ।
ਆਹਾ, ਵਾਹਿਗੁਰੂ।
ਜਦੋਂ ਪੰਜਾਂ ਪੰਜਾਂ ਦਾ ਵੀ ਸਫਾਇਆ ਕਰਤਾ, ਫਿਰ ਤੁਰਕਾਂ ਨੇ ਦੂਰੋਂ ਤੀਰ ਚਲਾਉਣੇ ਸ਼ੁਰੂ ਕੀਤੇ ਤੀਰ। ਤੇ ਜਦ ਸਿੰਘੋ ਜਦੋਂ ਸਿੰਘਾਂ ਦੇ ਤੀਰ ਵੱਜਦਾ ਸੀ ਨਾ, ਤੀਰ ਨੂੰ ਪੁੱਟ ਕੇ ਕਹਿੰਦੇ ਸੀ, ਤੁਰਕੋ ਤੇਰੇ ਇੱਕ ਤੁਮਾਰੇ ਤੀਰ ਹਮਰਾ ਚੀਰ ਨਾ ਸਕੇ ਸਰੀਰ।
ਹਮਰਾ। ਵਾਹ ਵਾਹ।
ਅੱਜ ਵਰਗੇ ਸੋ ਸਰੀਰ ਨਹੀਂ ਸੀ, ਕੂਲਰਾਂ ਤੇ ਏਸੀਆਂ ਤੇ ਗਾੜੀ ਸੌਣ ਵਾਲੇ ਨਹੀਂ ਸੀ। ਪਾਲੇ ਦੇ ਨਾਲ, ਧੁੱਪਾਂ ਦੇ ਨਾਲ, ਬਰਸਾਤਾਂ ਦੇ ਨਾਲ ਜਿਹੜਾ ਉਤਲਾ ਜਿਸਮ ਸੀ ਉਹ ਗੈਂਡੇ ਦੀ ਖਲ ਵਰਗਾ ਹੋ ਚੁੱਕਾ ਸੀ। ਜਦੋਂ ਤੀਰਾਂ ਨੇ ਵੀ ਕੁਝ ਨਾ ਸਵਾਰਿਆ, ਫਿਰ ਤੁਰਕਨ ਬੰਦੂਕ ਸੰਭਾਰੀ, ਫਿਰ ਤੁਰਕਾਂ ਨੇ ਬੰਦੂਕ ਚੁੱਕ ਲਈ, ਫਿਰ ਤੁਰਕਨ ਬੰਦੂਕ ਸੰਭਾਰੀ, ਲਾਵੇਂ ਸਿੰਘ ਗੋਲੀ ਭਾਰੀ, ਜਹਾਂ ਲੱਗੇ ਹੱਡ ਦੇਵੇ ਤੋੜ।
ਹੱਡ ਤੋੜ।
ਹੁਣ ਬੰਦੂਕ ਦਾ ਕੰਮ ਜਿੱਥੇ ਵੱਜਦੀ ਉੱਥੇ ਛੱਡਦੀ ਕੋਈ ਨਹੀਂ।
ਪਹਿਲਾਂ ਤੇ ਇੱਕ ਇੱਕ ਹੱਥ ਭੰਨਿਆ, ਇੱਕ ਇੱਕ ਫਿਰ ਪੱਟ ਭੰਨਿਆ ਤੇ ਆਖਿਆ, ਬੋਤਾ ਸਿੰਘਾ, ਰੱਖਾਂਗੇ ਤੈਨੂੰ ਆਪਣੇ ਕੋਲ ਅਸੀਂ ਜ਼ਰੂਰ, ਪਰ ਰੱਖਾਂਗੇ ਮੁਸਲਮਾਨ ਬਣਾ ਕੇ।
ਵਾਹਿਗੁਰੂ। ਵਾਹਿਗੁਰੂ।
ਜਦੋਂ ਇਹ ਖੋਟਾ ਬਚਨ ਕੀਤਾ ਨਾ, ਬਾਬਾ ਬੋਤਾ ਸਿੰਘ ਨੇ ਇੱਕ ਲੱਤ ਤੇ ਤੁਰ ਕੇ ਉਹਦਾ ਸਿਰ ਪਾੜਿਆ। ਉਹਨੇ ਆਖਿਆ, ਉਹ ਦੁਹਾਈ ਖੁਦਾ ਦੀ, ਇਹ ਤੇ ਮਰੇ ਮਰੇ ਵੀ ਨਹੀਂ ਕਿਸੇ ਨੂੰ ਛੱਡਦੇ, ਇੱਕਦਮ ਸਾਰੀ ਫੌਜ ਹੱਲਾ ਕਰਕੇ ਪੈ ਜਾਓ। ਇਧਰ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੇ ਆਸ ਦਵਾਂ ਨੇ ਪਿੱਠਾਂ ਜੋੜ ਲੀਆਂ। ਜੇ ਕੋਈ ਤੇਰੇ ਤੇ ਦੁਸ਼ਮਣ ਵਾਰ ਕਰੇ, ਉਹਨੂੰ ਮੈਂ ਸੰਭਾਲੂ, ਜਿਹੜਾ ਮੇਰੇ ਪਿੱਛੋਂ ਵਾਰ ਕਰੇ ਉਹਨੂੰ ਤੂੰ ਸੰਭਾਲੀ। ਟੁੱਕ ਟੁੱਕ ਵੇ ਤੁਰਕਨ ਕਰੇ, ਮਤ ਸਿੰਘ ਫਿਰ ਹੋਵੇਂ ਖੜੇ।
ਆਹਾ। ਖੜੇ।
ਟੁੱਕ ਟੁੱਕ ਕੇ ਬੋਤਾ ਸਿੰਘ ਗਰਜਾ ਸਿੰਘ ਨੂੰ ਇੰਨਿਆਂ ਛੋਟਿਆਂ ਦੁਸ਼ਟਾਂ ਨੇ ਕਰ ਦਿੱਤਾ ਵੀ ਕਿਤੇ ਫੇਰ ਉੱਠ ਕੇ ਨਾ ਖਲੋ ਜਾਣਾ। ਟੁੱਕ ਟੁੱਕ ਵੇ ਤੁਰਕਨ ਕਰੇ, ਮਤ ਸਿੰਘ ਫਿਰ ਹੋਵੇਂ ਖੜੇ। ਇਨ ਬਿਧ ਸਿੰਘਣ ਸ਼ਹੀਦੀ ਪਾਈ, ਧੰਨ ਮਾਤਾ ਧੰਨ ਪਿਤਾ ਉਸ ਭਾਈ।
ਧੰਨ ਮਾਤਾ ਪਿਤਾ ਉਸ ਭਾਈ।
ਮਾਂ ਤੇ ਪਿਓ ਦੇ ਨਾਂ ਨੂੰ ਮਰਦ ਦੁਨੀਆ ਉੱਤੇ ਜਿਉਣ ਜੋਗਾ ਛੱਡ ਗਏ।
ਸੱਚ ਹੈ।
ਸ਼ਹੀਦੀ ਬੜੀ ਬੋਤਾ ਸਿੰਘ ਲਈ, ਜਾਇ ਰਲੇ ਵੇ ਸ਼ਹੀਦਨ ਡੇਰੇ, ਪੀਰ ਪੈਗੰਬਰ ਜਿਨ ਮਨ ਘੇਰੇ।
ਚਾਹੇ ਰਲੇ ਵੇ ਸ਼ਹੀਦੀ।
ਸ਼ਹੀਦੀ ਬੜੀ ਬੋਤਾ ਸਿੰਘ ਲਈ, ਰਤਨ ਸਿੰਘ ਸੁਣੀ ਸੋਈ ਕਹੀ।
ਵਾਹ ਵਾਹ।
ਰਤਨ ਸਿੰਘ ਭੰਗੂ ਕਹਿੰਦਾ, ਜੋ ਮੈਂ ਆਪਣਿਆਂ ਵੱਡ ਵਡੇਰਿਆਂ ਤੋਂ ਸੁਣਿਆ ਨਾ, ਮੈਂ ਉਹੋ ਹੀ ਲਿਖਿਆ, ਮੈਂ ਜਰਾ ਜਿੰਨਾ ਵੀ ਵਾਧ ਘਾਟ ਨਹੀਂ ਲਿਖਿਆ। ਇਹਨਾਂ ਨੂੰ ਮਨ ਨੇ ਆਖਿਆ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹੋ ਸਦ ਸਤਸੰਗਾ, ਖਾਲਸਾ ਮੇਰੋ ਪਿੰਡ ਪ੍ਰਾਣ, ਖਾਲਸਾ ਮੇਰੀ ਜਾਨ ਕੀ ਜਾਨ।
ਰੂਪ ਹੈ ਖਾਸ ਨਿਵਾਸ। ਹਾਂ, ਵਾਹ ਵਾਹ। ਖਾਲਸਾ ਮੇਰੀ।
ਜਾਨ ਕੀ ਜਾਨ
ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ।
ਤਬ ਲਗ।
ਵਾਹ।